मेरी बात सुन लो।
ओ तू तो
सुन लो, मैं सुन लो, मैं ऊपर भी नहीं लेता 70, 100 भी ऊपर नहीं लूंगा।
चलो।
चाहे मिलो ना मिलो।
चलो जाओ।
हाँ, 100 भी ऊपर नहीं लेता, अगर दे तो पैसे नहीं ले।
नहीं देता।
ਤੇਰਾ ਨਾਮ ਲੈ ਕੇ ਝਾੜੀ ਦੀ ਪੱਗ ਤਾਂ ਕਸੂਤੀ ਬੰਨ੍ਹਦੀ ਮੇਰੇ ਪਛਾਣ ਚ ਨਹੀਂ।
ਕਦੇ ਮੁੜ ਕੇ ਜ਼ਿੰਦਗੀ 'ਚ ਨਾ ਨਹੀਂ ਜੇ 12 13 ਕਿਲੋ ਤੋਂ ਦੁੱਧ ਘੱਟ ਦਿੱਤਾ ਮੈਂ ਨੇ।
ਹਾਂਜੀ।
ਹਾਂ ਵੀ ਕੀ ਕਹਿੰਦੇ?
इसको पूछो, ਲੈ ਇਹਨੂੰ ਪੁੱਛ ਲੈ, ਇਹ ਕਿਹੜਾ ਫ੍ਰੀ ਦੇ ਦੂ।
ਇਹਦੇ ਕਿੰਨੇ ਪੈਸੇ ਪਾਊ ਜੀ?
145।
ਇਹਦਾ ਜੀ ਇਹ ਵਿਕ ਗਈ ਜੀ।
ठीक है रहेगी।
हाँ जी, ਕੀ ਮੁੱਲ ਹੈ?
ਕਿੰਨਾ?
वो झुटिया कैसी है?
कौन सी?
वो जो छोड़ के आ रहे हो। क्या हुआ?
ਮੈਂ 90 ਪੂਰਾ ਕਰਾਉਂ ਫਿਰ, ਇਹ ਦੇਖ ਲਈ ਜੇ ਪੈਸੇ ਮੇਰੇ ਹੱਥ 'ਚ ਆ ਗਏ।
ਕੋਈ ਨਾ, ਕਰਾ ਲਾ, ਤੂੰ ਮੈਥੋਂ ਲੈਣੇ ਆ ਲੈ ਲੈ।
पैसे नहीं।
ਤੂੰ ਡਰਨਾ ਹੈ, ਤੂੰ ਦੇ ਪੈਸੇ।
ਮੈਂ 90 ਪੂਰਾ ਕਰਾਉਂ, ਇਹ ਦੇਖ ਲੈ, ਪੈਸੇ ਨਾ ਪਕੜਾਈ। ਜੇ ਪਕੜਾਉਣਾ ਮੈਂ 90 ਪੂਰਾ ਕਰਾਉਂ ਕਹਿਤਾ।
ਲੈ ਮੇਰੀ ਕੋਈ ਗੱਲ ਰੱਖ ਲਈ, ਮੇਰਾ ਭਰਾ ਬਣ ਲੈ।
ਬਸ ਹੁਣ ਤੂੰ ਫੜਾ ਦੇ, ਹੁਣ 90 ਲੈਣਾ ਇਹ ਤਾਂ ਬਸ। ਬਸ ਲਿਆ ਦੂਜੇ।
ਸਾਰੇ ਲੈ ਲਈ। ਇੱਧਰ ਗੱਲ ਸੁਣ, ਬਾਹਲੀਆਂ ਗੱਲਾਂ ਨਹੀਂ, ਤੈਨੂੰ ਉੱਤੇ ਤੇਰੀ ਮੈਸ ਕਰਤੀ, ਮੇਰਾ ਭਰਾ ਬਣ ਕੇ ਮੇਰੀ 83 ਦੀ।
ਵੇਚਤੀ ਮੈਂ ਇਸ ਬੱਟਾ 130 80 ਹੈ ਨਾ?
ਹੈ।
130।
हाँ, देते।
ਸੋਤੀ ਪਾਈ ਮੈਸ ਨੇ।
जान दो।
ਓਏ ਯਾਰ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ ਮੰਗੇ ਬਾਈ ਯਾਰ।
ਮੇਰੀ ਵੀ ਮਾੜੀ ਜੀ ਰੱਖ ਲੈ ਗੱਲ।
ਨਾ ਨਾ।
ਮੈਂ ਤੈਨੂੰ ਉਹ ਗੱਲਾਂ ਨਹੀਂ ਕਹਿੰਦਾ, ਮੰਨ ਲਓ ਵੀਰ ਬਣ ਕੇ।
ਫਾਇਦੇ ਵਾਲੀਆਂ ਗੱਲਾਂ ਹੀ ਕਰਦਾ ਵੀ।
ਮੈਂ ਤੈਨੂੰ ਕੋਈ ਉਹੋ ਜਿਹੀ ਗੱਲ ਨਹੀਂ ਕਰਦਾ।
ਮੰਗੇ ਬਾਈ, ਤੈਨੂੰ ਜਮੇ ਮੋੜਨ ਵਾਲਾ ਕੰਮ ਹੀ ਨਹੀਂ ਤੈਨੂੰ।
ਆ ਹੁਣ ਤੇਰੇ ਸਾਹਮਣੇ ਉਹ ਵੀ ਛੱਡ ਹੀ ਗਿਆ ਯਾਰ। ਓਏ ਇੱਧਰ ਆ, ਇੱਧਰ, ਹੁਣ ਬੈਂਗਲ ਫੜਦਾ ਆ ਦੇਖ, ਉਹ ਵੀ ਛੱਡ ਗਏ ਆ, ਹੁਣ ਤੇਰੇ ਸਾਹਮਣੇ ਛੱਡ ਕੇ ਹੀ ਗਿਆ।
ਯਾਰ ਕਿਵੇਂ ਮੈਂ ਯਾਰ ਇੱਥੇ ਨਹੀਂ ਲੈਂਦੀ ਬਾਈ ਯਾਰ, ਕਰੀਏ ਕੀ ਹੁਣ ਇਹਦਾ?
बच्चों को देखते तो है ही नहीं। चलो थोड़ा बच्चों को मान करे।
ਉਹ ਮਾਨ ਬਾਈ, ਇੱਥੇ ਪਤਾ ਨਹੀਂ ਕੀ ਹੋਇਆ ਇਹਦਾ, ਪਤਾ ਨਹੀਂ ਉੱਥੇ ਐ 18 ਉਹ ਵੀ ਨਹੀਂ
ਇਸੇ ਦੀ ਮਰਜੇ ਖੜੀ ਜੇ ਗੱਪ ਮਾਰਦਾ ਹੁਣ।
अच्छा।
ਹਾਂ।
ਐਡੂ ਉੱਤੋਂ ਨਹੀਂ ਕੀ ਹੈ।
ये तो घुमा घुमू के लामा ही ला कर रखते हैं, चारों तरफ को घुमा में और
ਦੇਖ ਲੈ, ਮੰਨ ਲੈ ਮੇਰੀ।
ਜਾਊ ਨਹੀਂ ਯਾਰ, ਉਹੀ ਗੱਲ ਕਰ।
चल रहने दे यार।
ਪੱਕੇ ਤੈਨੂੰ ਕਹਿੰਦਾ ਕਿ
ਬਸ ਲਖੀਰ ਹੀ ਹੈ ਹੁਣ।
75 ਦੀ ਲਖੀਰ ਹੈ।
75 ਦੀ ਬਾਈ ਲਖੀਰ ਆ।
ਪੱਕੇ।
ਮੰਨ ਲਓ, ਮੰਨ ਲਓ ਵੀਰ ਬਣ ਕੇ।
नहीं मानेंगे, छोड़ो। और देखो कोई यार, कोई लगती बच्चे की देखो भाई।
ਜਾਂ ਮੈਂ ਕਹਿ ਦਿੰਦਾ, ਇਹ ਤਾਂ ਘੱਟ ਨੂੰ ਕਹਿੰਦਾ, ਜਾਂ 70 ਦੀ ਦੇ ਦੇ।
ਨਾ ਉਹ ਬਾਈ ਜਾ ਚਾਹ ਪੀਏਗਾ।
अब तुम्हारी मर्जी है भाई, अब तुम्हारी मर्जी है, अब चलो, अब जो इन्होंने कह दी, मैं डालता, मैं तो कहा
ਉਹ ਚਾਹ ਤਾਂ ਯਾਰ ਮੰਨ ਲੈ ਯਾਰ। मान ला।
ਅਸੀਂ ਕਿਹੜਾ ਦੀ ਡਾਲਦੇ?
चल रहने दे, कोई बात नहीं, आओ चाचा आओ, नहीं दे रिया।
ਉਹ ਮੰਨ ਲੈ।
अब आओ चाचा आओ।
ਮੰਨ ਲੈ ਗੱਲ ਨੂੰ।
ਨਹੀਂ ਨਹੀਂ ਨਹੀਂ।
ਉਰੇ ਫੜਾ ਤੂੰ।
आओ मेरी बात सुन चाचा।
ਓਏ।
तुम यार
ਪੈਸੇ ਤਾਂ ਫੜਾ ਦਿਆ ਕਰ ਇਹਨੂੰ ਹੱਥ ਕੋਲੇ ਕਰ ਤੇ ਲੁੱਟਦੇ ਤਾਂ ਨਹੀਂ ਤੇਰੇ ਪੈਸੇ।
ਚੱਲ। ਚੱਲ, ਜੈਸੇ ਜਿਵੇਂ ਤੂੰ ਕਹਿਣਾ ਉਵੇਂ ਚੱਲ ਤੇਰੇ ਮੈਂ ਮੰਨ ਲਓ ਯਾਰ।
एक भैंस की वो है, ले लो, चलते।
हैं?
ਉਹ ਸਾਨੂੰ ਤਾਂ ਮੰਗਿਆ ਮੁੱਲ ਮੁੱਲ ਉਹਨੂੰ ਵੀ ਵਧਾ ਜਾ ਕੁਛ, ਸਾਨੂੰ ਤਾਂ ਘਟਾਈ ਜਾਂਦਾ। ਮੈਂ ਇਹਦੀ ਸਹੁੰ ਵੀ ਖਾ ਗਏ। ਨਹੀਂ, ਮੈਂ ਇਹਦੀ ਸਹੁੰ ਕੌਣ ਖਾਂਦਾ?
ਤੈਨੂੰ ਜੋੜ ਦੀ ਗੱਲ ਨਹੀਂ ਕਰਦੇ ਬਾਈ, ਸਹੀ ਆ ਮੱਝ ਜਮਾ ਯਾਰ।
यार बड़े भाई, सही है, जब तो 70 तेरी जुबान पर 70 कह दिया, उन्होंने कहा 70, मैं 70 पे राजी हो गया मेरे भाई। मैं ये तो ना कह रिया और 10,000 रुपये 9,000 रुपये वैसे खर्चा आएगा। रुक जा, दे रही हूँ, क्या दूँ बताओ, ये तो चिट्ठी है।
ਮੈਂ
यार।
ਮੰਨ ਲਓ ਯਾਰ, ਲੈ ਹੋਰ ਹੋਰ ਪਾ ਦਿੰਦਾ, ਕੋਈ ਗੱਲ ਆ ਕੋਈ ਤੁਹਾਨੂੰ ਉਹੋ ਜਿਹੀ ਗੱਲ ਕਰ ਦਿਓ ਯਾਰ, ਜਾਂ ਤੈਨੂੰ ਉੱਤੇ ਦੇ।
तेरे ना चाचा ना।
ਗੱਲ ਯਾਰ ਹੋ ਜਾਈਦੀ ਨਾ।
अब अब मेरी बात सुन यार, वो दो को कहते तुम यार, तीन को कहते तुम यार। मेरी बात सुन भाई साहब।
ਤੂੰ ਐ ਕਿਉਂ ਕਰਦਾ?
तो मेरी बात सुन ले ना चाचा, मैंने नहीं
ਮੈਨੂੰ ਵੀ ਯਾਰ ਵੱਡੀਆਂ ਹੁੰਦੀਆਂ, ਮੈਂ ਵੀ ਨਹੀਂ ਕਿਹੜਾ ਬੋਲਿਆ?
ਆ ਲੈ ਫੜਾ ਦੇ ਮੈਨੂੰ। ਆ ਫੜਾ ਦੇ।
हजार दो है वो
ਚੱਲ, ਉਹੀ ਗੱਲ ਫੜਾ ਦੇ।
यार।
ਬਿਸਮਿੱਲਾ ਕਹਿ ਕੇ ਫੜਿਆ ਕਰ ਯਾਰ।
ਲਓ ਜੀ ਦੋਸਤੋ, ਇਹ ਮੱਝ ਦਾ ਹੋ ਗਿਆ ਸੌਦਾ। ਅੱਜ ਆਪਾਂ ਹੈਗੇ ਆ Maur Pashu Mandi ਤੇ 20 ਤਰੀਕ 11ਵਾਂ ਮਹੀਨਾ 2025।
ਆ ਜਾ। ਤੈਨੂੰ ਉੱਥੋਂ ਤਾਂ ਦਿੰਦਾ ਮੈਂ।